ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ। ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਬਾਈ ਦੇ ਦੋ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲੈਂਦੇ ਹਾਂ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਦੀਪਾ ਵੀਰੇ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਉਨੱਤੀ ਬਿਆਲੀ ਛੇ ਤਰਤਾਲੀ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ ਹਾਂ ਵੀਰੇ, ਵੈਜ ਹੋ ਗਈ।
ਠੀਕ ਹੈ ਜੀ, ਇੱਕ ਨੰਬਰ ਬਾਈ ਜਰਸੀ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂੰਦੀ ਹੈ ਜੀ?
ਪਹਿਲਾ ਵੀਰੇ, ਚੌਗੀ ਆ ਦੰਦੋ।
ਮੂੰਹ ਤੋਂ ਚਾਰ ਦੰਦ ਆ।
ਹੂੰ।
ਠੀਕ ਆ ਬਾਈ, ਦਿਨ ਕਿੰਨੇ ਕੁ ਲੈ ਜੂ ਜੀ?
ਭੈਣੇ ਯਾਰ ਬਸ ਤਿੰਨ ਚਾਰ ਦਿਨ ਲਊਗੀ, ਲਾਉਣ ਲੱਗੀ ਵੀ ਆ।
ਠੀਕ ਆ, ਕਿੰਨਾ ਕੁ ਪਾਜੂ ਦੁੱਧ ਬਾਈ?
ਦੁੱਧ ਚੌਦਾਂ ਪੰਦਰਾਂ ਕਿੱਲੋ ਚਾਹੀਦਾ, ਬੈਠ ਨੂੰ ਚੰਗੀ ਹੈ ਤਿਆਰੀ।
ਠੀਕ ਆ ਜੀ, ਤੇ ਥਣਾਂ ਦੀ ਓਕੇ ਆ ਬਾਈ?
ਹਾਂ ਹਾਂ, ਜਮਾ ਓਕੇ ਬਈ, ਬਹੁਤ ਬਈ ਸੀਲ ਪੂਰੀ ਹੈ।
ਸੀਲ ਸਲੱਗ ਵੀ ਪੂਰੀ ਆ? ਤੋਰ ਕੇ ਦਿਖਾ ਦੀ ਬਾਈ। ਜਰਸੀ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ ਜੀ, ਦਿਨ ਪੰਜ ਚਾਰ ਲੈ ਜੂਗੀ। ਬਾਈ ਕਹਿੰਦਾ ਜਿਹੜੇ ਦਿਨ ਹੁੰਦੇ ਆ ਅੰਦਾਜ਼ਾ ਹੀ ਹੁੰਦਾ, ਕਈ ਵਾਰ ਪਸ਼ੂ ਦੋ ਦਿਨ ਸੌਖਾ ਦਾ ਵੱਧ ਵੀ ਲੈ ਜਾਂਦਾ। ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਬਾਕੀ ਸੇਵਾ ਦੇ ਸਿਰ ਤੇ ਆ, ਪਰ ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ ਜੀ। ਸੋਹਣਾ ਹਵਾਨਾ, ਥਣਾਂ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਾਂਗੇ ਜੀ। ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ ਜੀ, ਬੈਕ ਸਾਈਡ ਤੋਂ ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦੀ ਬਾਈ ਕਹਿੰਦਾ ਓਕੇ ਆ, ਸੀਲ ਸਲੱਗ ਪੂਰੀ ਆ ਪੰਜਾਬ ਵਾਲੀ ਜਰਸੀ, ਕਿਉਂਕਿ ਮੌਸਮ ਗਰਮੀ ਦਾ ਚੱਲੀ ਜਾਂਦਾ, ਥੋੜ੍ਹਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਮੌਸਮ ਗਰਮੀ ਦਾ ਚੱਲੀ ਜਾਂਦਾ ਤੇ ਗਰਮੀ ਕਰਮ ਵਾਲੀ ਨੇ ਭੋਰਾ ਨਹੀਂ ਬਣਾਉਣੀ। ਮੂਰਲੀ ਸਾਈਡ ਤੋਂ ਵੀ ਤੁਹਾਨੂੰ ਥਣਾਂ ਦੇ ਸਾਈਜ਼ ਦਿਖਾ ਦਾਂਗੇ ਜੀ। ਗੈਪ ਤੇ ਹੱਥੀਂ ਚਵਾਈ ਵਾਲਾ ਥਣ ਆ ਜੀ।
ਸੀਲ ਜਦੋਂ ਮਰਜ਼ੀ।
ਸੀਲ ਸਲੱਗ ਵੀ ਕਰਮ ਵਾਲੀ ਪੂਰੀ ਹੈ, ਜਿਹੇ ਜਵਾਕ ਚੋਈ ਜਾਣ ਜੀ। ਹਜੇ ਝੋਲ ਹਵਾਨੇ 'ਚ ਬਹੁਤ ਪਈ ਹੈ, ਗੱਠ ਡੂਢ ਗੱਠ ਵਾਂਗੂ ਝੋਲ ਫਿਰਦੀ ਹੈ ਜੀ। ਸਾਰੀਆਂ ਵਾਲਟਲਾਂ ਕੱਢ ਕੇ ਸੂਣਾ ਕਰਮ ਵਾਲੀ ਨੇ। ਮੁੱਲ ਬਾਈ ਜਾਇਜ਼ ਆ ਜੀ ਇਹਦਾ?
ਫੋਨ ਤੇ ਕਰਾਂਗੇ, ਹੋਊ ਜਾਇਜ਼ ਜਮਾ।
ਠੀਕ ਹੈ ਜੀ, ਬਾਈ ਕਹਿੰਦਾ ਮੁੱਲ ਫੋਨ ਤੇ ਹੀ ਕਰ ਲਾਂਗੇ, ਪਰ ਹੋਊ ਜਾਇਜ਼, ਬੇਫਿਕਰ ਹੋ ਕੇ ਫੋਨ ਲੈ ਲਾ ਲਿਓ, ਲੈਣ ਦੇਣ ਵਾਲਾ ਮੁੱਲ ਹੀ ਕਰਨਾ ਬਾਈ ਕਹਿੰਦਾ ਆਪਾਂ।
ਲੈਣ ਦੇਣ ਵਾਲਾ ਹੀ ਹੋਊਗਾ।
ਦੋ ਨੰਬਰ ਬਾਈ ਕਾਲੀ ਜਰਸੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਸੂੰਦੀ ਆ।
ਕਿੰਨੇ ਦਿਨ ਲੈ ਜੂ ਬਾਈ?
ਇਹ ਲੈ ਜਾਓ ਇਹ ਪੰਜ ਛੇ ਦਿਨ ਖੁੱਲੇ ਬਈ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਚਾਹੀਦਾ ਸੋਲਾਂ ਸਤਾਰਾਂ ਕਿੱਲੋ ਗਾਂ ਨੂੰ ਆਰਾਮ ਨਾਲ।
ਥਣਾਂ ਦੀ ਓਕੇ ਆ ਜੀ?
ਵੱਡੀ ਆ ਹਾਂ, ਥਣਾਂ ਚਵਾਈ ਚਵਾਈ ਬਹੁਤ ਚੰਗੀ ਹੈ ਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੀ। ਪੰਜਾਬ ਵਾਲੀ ਜਰਸੀ, ਹਾਈਟ ਕਰਮ ਵਾਲੀ ਦੀ ਚੰਗੀ ਆ ਜੀ, ਬਲੈਕ ਕਲਰ ਚ ਆ ਜਾਂਦੀ ਆ, ਦਿਨ ਪੰਜ ਚਾਰ ਲੈ ਜੂਗੀ। ਦੂਜਾ ਸੂਆ ਸੂੰਦੀ ਆ ਜੀ, ਵਜਨ ਵਜੂਦ ਦੀ ਵੀ ਚੰਗੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਐਡੀ ਗਾਂ ਨੂੰ। ਬਾਕੀ ਕਰੋਸ ਅੰਗ ਆ ਬਈ, ਮੌਸਮ ਗਰਮੀ ਦਾ ਚੱਲੀ ਜਾਂਦਾ, ਚੱਲਣੇ ਵੀ ਫਿਰ ਆਹੀ ਆ ਹੁਣ ਇਹ।
ਫੈਟ ਇਹਨਾਂ ਦੇ ਚੰਗੀ ਆਉਂਦੀ ਹੁੰਦੀ ਆ। ਬਾਕੀ ਆਪਾਂ ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ ਜੀ, ਤਸੱਲੀ ਤੁਸੀਂ ਕਰਨੀ। ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੇ ਆ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ। ਬਾਕੀ ਵਜਨ ਵਜੂਦ ਦੀ ਕਰਮ ਵਾਲੀ ਚੰਗੀ ਆ ਜੀ। ਇਹਦਾ ਮੁੱਲ ਵੀ ਬਾਈ ਫੋਨ ਤੇ, ਸੀਲ ਸਲੱਗ ਵੀ ਪੂਰੀ ਹੈ, ਦੇਖ ਲਓ, ਚੈੱਕ ਕਰ ਸਕਦੇ।
ਸੀਲ ਸੂਲ ਇਹ ਵੀ ਬਹੁਤ ਆ ਬਾਈ।
ਥੋੜਾ ਜਿਹਾ ਕੈਮਰੇ ਤੋਂ ਡਰ ਗਿਆ ਸੀਗਾ। ਝੋਲ ਬਹੁਤ ਹਵਾਨੇ 'ਚ ਰੱਖੀ ਬੈਠੀ ਆ, ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਜੀ। ਸੀਲ ਸਾਊ ਦਾ ਅੰਤ ਕੋਈ ਨਹੀਂ, ਕਰਮ ਵਾਲੀ ਨੇ ਪੂਛ ਹੀ ਚੱਕ ਲਈ ਜੀ। ਇਹਦਾ ਮੁੱਲ ਵੀ ਫੋਨ ਤੇ ਬਾਈ?
ਬਾਕੀ ਲੈ ਜੂ ਦਿਨ। ਹਾਂ ਹਾਂ, ਫੋਨ ਤੇ ਕਰਾਂਗੇ ਬਈ ਇਹਦਾ ਤਾਂ ਮੁੱਲ।
ਠੀਕ ਆ ਜੀ, ਮੁੱਲ ਇਹਦਾ ਵੀ ਬਾਈ ਫੋਨ ਤੇ ਹੀ ਕਰਨਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।